ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ। ਅੱਜ ਆਪਾਂ ਬਣਾਉਣੇ ਆ ਗੁੜ ਵਾਲਾ ਹਲਵਾ, ਜਾਣੀ ਕਿ ਕੜਾਹ। ਜਿਹੜਾ ਗੁੜ ਵਾਲਾ ਕੜਾਹ ਕਰਕੇ ਜਿਵੇਂ ਦੁਪਹਿਰੇ ਹੁਣ ਭੁੱਖ ਲੱਗਦੀ ਹੈ, ਤੁਸੀਂ ਖਾ ਸਕਦੇ ਹੋ। ਇੱਕ ਤਾਂ ਇਹ ਸ਼ੂਗਰ ਦੇ ਮਰੀਜ਼ਾਂ ਲਈ ਥੋੜ੍ਹਾ ਜਿਹਾ ਮਤਲਬ ਜਿਹੜਾ ਘਿਓ ਹੈ ਉਹ ਚੰਗਾ ਵੀ ਜਿਹੜਾ ਗੁੜ ਹੈ ਉਹ ਐਡਾ ਨਹੀਂ ਮਾੜਾ ਜਿੰਨੀ ਖੰਡ ਮਾੜੀ ਹੈ। ਵੀ ਜਦੋਂ ਹੁਣ ਜਿਵੇਂ ਹੁਣ ਮੈਨੂੰ ਭੁੱਖ ਲੱਗੀ ਆ ਹਲਕੀ ਜਿਹੀ, ਤੇ ਮੈਂ ਪਤ ਥੋੜ੍ਹੇ ਗੁੜ ਤਾਂ ਦੇਖੋ ਜੀ ਆਪਣੀ ਚਾਸ਼ਨੀ ਬਣ ਗਈ। ਇਹ ਆਪਾਂ ਐਡਗੇ ਨਾਲ ਥੋੜ੍ਹਾ ਜਿਹਾ ਗੁੜ ਪਾ ਕੇ ਚਾਸ਼ਨੀ ਬਣਾ ਲਈ, ਕਿਉਂਕਿ ਫਿਰ ਮੈਂ ਇਕੱਲੀ ਨਹੀਂ ਖਾਂਦੀ ਜੀ, ਨਾਲ ਦੀਪੂ ਵੀ ਖਾਊਗਾ, ਦੀਪੂ ਵੀ ਖਾਂਦੇ ਹੀ ਖਾਂਦਾ। ਤੇ ਹੁਣ ਆਪਾਂ ਧਰਦੇ ਹਾਂ ਕੜਾਹੀ। ਬਸ ਕੜਾਹ ਤੁਸੀਂ ਸੇਮ ਹੀ ਬਣਾਉਣਾ। ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ, ਜਿਵੇਂ ਆਪਾਂ ਬਣਾਉਣੇ ਆ ਦੂਸਰਾ ਉਵੇਂ ਹੀ ਆ, ਬਸ ਇਹਦੇ ਵਿੱਚ ਅਸੀਂ ਗੁੜ ਜਾਂ ਸ਼ੱਕਰ ਪਾਉਣੇ ਆ। ਜਿਵੇਂ ਹੁਣ ਅਸੀਂ ਤਿੰਨ ਜਣੇ ਆ, ਮੈਂ ਉਹਦੇ ਹਿਸਾਬ ਨਾਲ ਬਣਾਉਂਗੀ, ਤੇ ਤੁਸੀਂ ਆਪਦੀ ਫੈਮਿਲੀ ਦੇ ਅਕੋਰਡਿੰਗ ਜਾਂ ਆਪਦੇ ਅਕੋਰਡਿੰਗ ਬਣਾ ਸਕਦੇ ਹੋ। ਨਹੀਂ ਤਾਂ ਘਿਓ ਖਾਧਾ ਜਾਂਦਾ ਜੀ, ਨਾਲੇ ਘਰ ਦੀ ਚੀਜ਼ ਬਣਦੀ ਹੈ। ਚਲੋ ਜੀ, ਹੁਣ ਤੁਹਾਨੂੰ ਅਸੀਂ ਆਟਾ ਭੁੰਨ ਕੇ ਚ ਦਿਖਾਉਣੇ ਆ। ਆਹ ਲਓ ਜੀ, ਆਪਣਾ ਆਟਾ ਜਿਹੜਾ ਉਹ ਪੂਰਾ ਭੁੱਜ ਚੁੱਕਿਆ, ਪੂਰਾ ਵਧੀਆ। ਤੇ ਹੁਣ ਆਪਾਂ ਪਾਵਾਂਗੇ ਜੀ ਚਾਸ਼ਨੀ। ਜੇ ਤੁਹਾਨੂੰ ਪਾਣੀ ਵੱਧ ਘੱਟ ਲੱਗੇ ਤਾਂ ਤੁਸੀਂ ਆਮ ਪਾਣੀ ਪਾ ਸਕਦੇ ਹੋ ਇਹਦੇ ਵਿੱਚ, ਵੀ ਜੇ ਐਂ ਲੱਗੇ ਤੁਹਾਨੂੰ ਵੀ ਪਾਣੀ ਘੱਟ ਹੈ ਤਾਂ ਤੁਸੀਂ ਦੂਸਰਾ ਪਾਣੀ ਇਹਦੇ 'ਚ ਪਾ ਸਕਦੇ ਹੋ। ਜਿਵੇਂ ਹੁਣ ਇਹ 'ਚ ਪਾਣੀ ਘੱਟ ਹੈ, ਪਰ ਆਪਾਂ ਮਿੱਠਾ ਵਧੀਆ ਪਾਇਆ ਹੋਇਆ ਇਹਦੇ ਗੁੜ। ਇਹ 'ਚ ਹੁਣ ਆਪਾਂ ਨਾਰਮਲ ਪਾਣੀ ਪਾਵਾਂਗੇ। ਆਹ ਦੇਖੋ ਜੀ, ਇਹ ਕੜਾਹੀ ਨਾ ਚਿਪਕ ਰਿਹਾ ਸੀਗਾ ਤੇ ਖੁਸ਼ਕ ਲੱਗ ਰਿਹਾ ਸੀ, ਇਸ ਕਰਕੇ ਚ ਪਾਣੀ ਪਾਉਣਾ ਹੋਰ ਜ਼ਰੂਰੀ ਸੀ। ਮੇਰੇ ਆ ਲਓ ਜੀ, ਆਪਣਾ ਗੁੜ ਵਾਲਾ ਹਲਵਾ ਬਣ ਕੇ ਜਾਣੀ ਕਿ ਕੜਾਹ ਤਿਆਰ ਹੈ ਤੇ ਵਧੀਆ ਹੈਲਦੀ ਬਣਦਾ। ਇਹ 'ਚ ਖੰਡ ਬਿਨਾਂ ਖੰਡ ਤੋਂ ਬਣਾਉਣੇ ਹੁੰਦੇ ਆਪਾਂ ਪ੍ਰਸ਼ਾਦ। ਵੈਸੇ ਆਪਾਂ ਖੰਡ ਨਹੀਂ ਵਰਤਦੇ, ਆਪਾਂ ਗੁੜ ਵਾਲੀਆਂ ਹੀ ਸੇਵੀਆਂ ਬਣਾਉਣੇ ਹੁੰਦੇ ਆ, ਜਾਣੀ ਕਿ ਦੁੱਧ 'ਚ ਵੀ ਆਪਾਂ ਸ਼ੱਕਰ ਪਾ ਲੈਂਦੇ ਆ। ਤੇ ਆਹ ਪ੍ਰਸ਼ਾਦ ਆ ਜਿਹੜਾ ਇਹ ਵੀ ਆਪਾਂ ਗੁੜ ਦਾ ਬਣਾਇਆ। ਜੇ ਤੁਸੀਂ ਥੋੜ੍ਹਾ ਜਿਹਾ ਪਤਲਾ ਕਰਨਾ, ਇਹਨੂੰ ਪਤਲਾ ਵੀ ਕਰ ਸਕਦੇ ਹੋ, ਤੇ ਜੇ ਥੋੜ੍ਹੀ ਜਿਹੀ ਚਮਕ ਲਿਆਉਣੀ ਤਾਂ ਇਹਦੇ ਵਿੱਚ ਇੱਕ ਚਮਚਾ ਤੁਸੀਂ ਘਿਓ ਦਾ ਹੋਰ ਐਡ ਕਰ ਸਕਦੇ ਹੋ। ਤੇ ਆਪਣਾ ਪ੍ਰਸ਼ਾਦ ਆ ਜਿਹੜਾ ਬਣ ਕੇ ਰੈਡੀ ਆ।